ਭਾਈ, ਮੇਰਾ ਨਾਮ ਮੋਹਿਤ ਬਾਂਗਾ ਹੈ ਜੀ।
ਹਾਂਜੀ।
ਮੇਰੀ ਸ਼ਾਪ ਬਾਂਗਾ ਟੈਲੀਕਾਮ ਸਤਨਾਮਪੁਰੇ ਨਰੂਲਾ ਹਸਪੀਟਲ ਦੇ ਸਾਹਮਣੇ ਆ।
ਸਰ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਆਪਣੀ ਦੁਕਾਨ ਦੇ ਖੜੇ ਆ ਅੰਦਰ?
ਮੇਰੇ ਕੋਲ ਨਾ 12:30 ਵਜੇ ਦੇ ਕਰੀਬ ਇੱਕ ਕਸਟਮਰ ਆਇਆ। ਮੈਂ ਆਪ ਅਵੇਲੇਬਲ ਨਹੀਂ ਸੀਗਾ ਦੁਕਾਨ ਤੇ, ਮੇਰੇ ਡੈਡ ਸੀਗੇ ਅਵੇਲੇਬਲ। ਤੇ ਉਹਨੇ ਫੋਨ ਦੇਖੇ ਦੋ 14 ਪ੍ਰੋ ਮੈਕਸ। ਉਹ ਕਹਿੰਦਾ ਮੈਂ ਦੋ ਫੋਨ ਲੈਣੇ ਆ, ਕਹਿੰਦਾ ਪੇਮੈਂਟ ਮੈਂ ਔਨਲਾਈਨ ਕਰਨੀ ਆ। ਤੇ ਉਹਨੇ ਫੋਨ ਪਸੰਦ ਕਰਕੇ ਸਕੈਨਰ ਦੇ ਤੋਂ ਡੈਡੀ ਨੇ ਉਹਨੂੰ ਸਕੈਨਰ ਦਿਖਾਇਆ ਕਿ ਇਸ ਸਕੈਨਰ 'ਚ ਪੈਸੇ ਪਾ ਦਿਓ। ਉਹਨੇ ਸ਼ਾਪ ਦਾ ਸਕੈਨਰ ਸਕੈਨ ਕਰਕੇ ਡੈਡੀ ਨੂੰ ਪੇਮੈਂਟ ਦਿਖਾਤੀ ਕਿ ਮੈਂ 1,12,000 ਰੁਪਏ ਤੁਹਾਡੇ ਅਕਾਊਂਟ 'ਚ ਪਾਉਣ ਲੱਗਾ। ਤੇ ਫਿਰ ਜਦੋਂ ਡੈਡੀ ਨੇ ਦੇਖਿਆ ਕਿ ਮੈਨੂੰ ਕੋਈ ਮੈਸੇਜ ਨਹੀਂ ਆਇਆ, ਨਾ ਕੋਈ ਪੇਮੈਂਟ ਰਿਸੀਵ ਹੋਈ ਆ, ਸਟੇਟਮੈਂਟ ਵੀ ਚੈੱਕ ਕਰਨ ਲੱਗੇ। ਇੰਨੀ ਦੇਰ ਨੂੰ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਉਹ ਸਕੈਮ ਉਹਦਾ ਫੜਿਆ ਜਾਣਾ, ਜਦ ਨੂੰ ਉਹ ਬਾਹਰ ਭੱਜ ਗਿਆ। ਉਹਨੇ ਗੱਡੀ ਪਹਿਲੀ ਸਟਾਰਟ ਰੱਖੀ ਹੋਈ ਸੀ ਬਾਹਰ, ਪ੍ਰਿਪੇਅਰ ਹੋ ਕੇ ਆਇਆ ਸੀ।
ਕਿੰਨੇ ਵਿਅਕਤੀ ਆਏ ਸੀਗੇ ਸਰ?
ਅੰਦਰ ਇੱਕ ਵਿਅਕਤੀ ਆਇਆ ਸੀਗਾ, ਇੱਕ ਉਹਦੇ ਨਾਲ ਲੇਡੀ ਬੈਠੀ ਸੀਗੀ ਕਾਰ ਦੇ ਵਿੱਚ, ਉਹ ਬਾਹਰ ਹੀ ਬੈਠੀ ਸੀਗੀ।
ਤੇ ਕੋਈ ਕੈਮਰੇ 'ਚ, ਸੀਸੀਟੀ 'ਚ ਆਏ?
ਸੀਸੀਟੀਵੀ ਕੈਮਰੇ ਦੇ ਵਿੱਚ ਉਹਦੀ ਸ਼ਕਲ ਵੀ ਆਈ ਆ, ਉਹਦੀ ਗੱਡੀ ਦਾ ਨੰਬਰ ਵੀ ਆਇਆ ਵਾ। ਉਹਦਾ ਜਿਹੜੇ ਫੋਨ ਉਹ ਲੈ ਕੇ ਗਿਆ, ਮੇਰੇ ਕੋਲ ਉਹਦਾ ਆਈਮੀ ਨੰਬਰ ਵੀ ਹੈਗਾ ਵਾ।
ਤੇ ਇੱਕ ਫੋਨ ਦੀ ਕੀਮਤ ਕਿੰਨੀ ਸੀ ਸਰ?
ਇੱਕ ਫੋਨ ਦੀ ਕੀਮਤ ਲਗਭਗ 55,000 ਰੁਪਈਆ ਸੈਕਿੰਡ ਹੈਂਡ ਦਾ ਰੇਟ ਸੀਗਾ। ਦੋ ਫੋਨ ਲੈ ਕੇ ਗਿਆ, 1,10,000-12,000 ਰੁਪਏ ਦੇ ਫੋਨ ਸੀਗੇ ਉਹ।
ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ?
ਪੁਲਿਸ ਨੂੰ ਆਪਾਂ ਕੰਪਲੇਂਟ ਦੇ ਆਏ ਆ। ਪੁਲਿਸ ਨੇ ਸਾਰੀ ਸਾਡੀ ਸੁਣਵਾਈ ਕਰਕੇ ਨੋਟ ਕਰ ਲਿਆ ਆਪਣੇ ਕੋਲੋਂ ਤੇ ਉਹ ਕਹਿੰਦੇ ਸੀਗੇ ਕਿ ਆਪਾਂ ਪ੍ਰੋਸੈਸ ਜੋ ਹੈਗਾ ਅੱਗੇ ਕਰ ਲੈਂਦੇ।
ਪੁਲਿਸ ਆਈ ਸੀ ਮੌਕੇ 'ਤੇ?
ਪੁਲਿਸ ਹਾਲੇ ਫਿਲਹਾਲ ਆਏ ਨਹੀਂ ਆ ਤੇ ਅਸੀਂ ਉਹਨਾਂ ਨੂੰ ਕੰਪਲੇਂਟ ਦੇ ਆਏ ਆ।
ਜਿੱਦਾਂ ਸ਼ਹਿਰ ਦੇ ਵਿੱਚ ਇੱਦਾਂ ਦੀਆਂ ਵਾਰਦਾਤਾਂ ਪਿੰਡਾਂ ਦੇ ਵਿੱਚ ਹੁੰਦੀਆਂ ਵਾ, ਕੀ ਪ੍ਰਸ਼ਾਸਨ ਕੋਲ ਆਪਾਂ ਮੰਗ ਰੱਖਦੇ ਹਾਂ?
ਪ੍ਰਸ਼ਾਸਨ ਨੂੰ ਆਪਾਂ ਇਹੀ ਮੰਗ ਕਰਦੇ ਹਾਂ ਕਿ ਤੁਸੀਂ ਥੋੜ੍ਹੀ ਆਪਣੀ ਪੈਟਰੋਲਿੰਗ ਸਹੀ ਕਰੋ। ਜੇ ਤੁਹਾਨੂੰ ਲੱਗਦਾ ਕਿ ਮੰਨ ਲਓ ਕਿਤੇ ਨਾ ਕਿਤੇ ਕੋਈ ਵਾਰਦਾਤ ਹੁੰਦੀ ਪਈ ਆ, ਉਹਨੂੰ ਪਹਿਲ ਦੇ ਆਧਾਰ ਤੇ ਫੜਿਆ ਜਾਵੇ। ਜੇ ਹੁਣ ਬੰਦਾ ਹੱਥੋਂ ਹੀ ਨਿਕਲ ਗਿਆ ਵਾ, ਹੁਣ ਪਤਾ ਨਹੀਂ ਗਾਂਹ ਅੱਗੇ ਉਹਨੇ ਫੜ ਹੋਣਾ ਕਿ ਨਹੀਂ ਹੋਣਾ, ਇਹ ਗੱਲ ਬਾਅਦ ਦੀ ਆ। ਅਸੀਂ ਆਪਣੇ ਵੱਲੋਂ ਪੂਰਾ ਉਹਨਾਂ ਨੂੰ ਦੇ ਆਏ ਆ ਸਾਰਾ ਕੁਛ।
ਸਰ, ਕੋਈ ਕਾਰ ਦਾ ਨੰਬਰ ਵਗੈਰਾ?
ਕਾਰ ਦਾ ਨੰਬਰ ਮੇਰੇ ਕੋਲੋਂ ਆਇਆ ਵਾ, ਉਹਨੂੰ ਮੈਂ ਆਪਣੇ ਬਿਹਾਫ ਤੇ ਚੈੱਕ ਕੀਤਾ ਸੀਗਾ। ਉਹਨੇ ਜਾਲੀ ਨੰਬਰ ਪਲੇਟ ਲਗਾਈ ਹੋਈ ਸੀਗੀ, ਜਿਹੜੀ ਗੱਡੀ ਆਨਲਾਈਨ ਵੀ ਕੁਛ ਨਹੀਂ ਬੋਲਦੀ ਪਈ ਸੀਗੀ।
ਤੇ ਲੋਕਲ ਨੰਬਰ ਲੱਗਦਾ ਜਾਂ?
ਨਹੀਂ, PB 39 K ਸੀ, ਬਾਹਰਲਾ ਨੰਬਰ ਸੀਗਾ ਕਿਤੇ ਹੋਰ।